ਸਰਦਾਰ ਸਾਧੂ ਸਿੰਘ ਦਰਦ ਵੀ ਨੇ, ਪਰ ਫੇਰ ਬੇਨਤੀ ਕੀਤੀ ਮਹਾਂਪੁਰਸ਼ਾਂ ਨੂੰ ਵੀ ਬਾਬਿਓ, ਇਹ ਕੰਮ ਜੇ ਤੁਸੀਂ ਓ ਕਰ ਦੇਵੋ, ਤਾਂ ਉਹਦੇ ਕਹਿਣ ਵਾਂਗੂ ਵੀ ਅੰਨ੍ਹਾ ਕੀ ਭਾਲੇ ਦੋ ਅੱਖਾਂ। ਤੇ ਉਹ ਕਵਿਤਾਵਾਂ ਜਿਹੜੀਆਂ ਸੀਗੀਆਂ, ਹੈਨ ਪੰਜਾਬੀ ਵਿੱਚ ਸੀ, ਪਰ ਉਰਦੂ ਦੇ ਵਿੱਚ ਲਿਖੀਆਂ ਹੋਈਆਂ ਸੀਗੀਆਂ। ਤੇ ਫਿਰ ਸਾਡੇ ਮਾਛੀਵਾੜੇ ਦੇ ਸਾਡਾ ਇੱਕ ਖੋਜੀ ਦਰਵੇਸ਼ ਹੈ, ਮਾਸਟਰ ਰਘਵੀਰ ਸਿੰਘ ਭਰਤ, ਉਹ ਇਹੋ ਜਿਹੀ ਸੇਵਾ ਉਹ ਕਰਦੇ ਨੇ। ਭਾਸ਼ਾ ਵਿਭਾਗ ਪੰਜਾਬ ਦੀ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ। ਅਨੇਕਾਂ ਫਾਰਸੀ ਉਰਦੂ ਦੀਆਂ ਰਚਨਾਵਾਂ ਦਾ ਉਹਨਾਂ ਨੇ ਗੁਰਮੁਖੀ ਲਿਪੀ ਦੇ ਵਿੱਚ ਉਹਨਾਂ ਦਾ ਅੰਤਰ ਕਰਕੇ ਉਹ ਕਿਤਾਬਾਂ ਸਾਡੇ ਸਨਮੁਖ ਪੇਸ਼ ਕੀਤੀਆਂ ਨੇ। ਤਾਂ ਉਹ ਅਸੀਂ 100 ਕਵਿਤਾ।
ਰੱਬ ਹੋਵੇ, ਉਹਨੂੰ ਕਾਹਦਾ ਡਰ ਮਿੱਤਰੋ, ਉਹ ਹੱਸੇ ਭਾਵੇਂ ਉਹ ਰੋਵੇ, ਅਖੀਰ ਜਾਂਦਾ ਤਰ ਮਿੱਤਰੋ। ਜਿਹਦਾ ਸੋਹਣਾ ਯਾਰ ਰੱਬ ਹੋਵੇ, ਉਹਨੂੰ ਕਾਹਦਾ ਡਰ ਮਿੱਤਰੋ। ਰੱਬ ਨੂੰ ਮਨਾਉਣਾ ਯਾਰੋ ਕੋਈ ਔਖਾ।
ਰਣਜੀਤ ਸ਼ਾਹੀ ਸਾਡੇ ਸਰਪ੍ਰਸਤ ਨੇ, ਉਹਨੂੰ ਨਾਲ ਲਿਆ ਰਹੇ ਨੇ। ਉਹਨਾਂ ਦੇ ਨਾਲ ਦਰਸ਼ਨ ਬੁੱਟਰ ਜੀ, ਬਿਟੀਆ ਨੀਤ, ਜੈ ਦੇਵਗਨ ਜੀ, ਐਡਵੋਕੇਟ ਜਸਪ੍ਰੀਤ ਜੀ, ਤੇ ਉਹਨਾਂ ਦੇ ਪਿੱਛੇ ਜਿਨ੍ਹਾਂ ਦੀ ਯਾਦ ਦੇ ਵਿੱਚ, ਆ ਪੁੱਤਰ ਅੱਗੇ ਆਓ, ਮੈਡਮ ਅੱਗੇ ਆਓ ਜੀ ਤੁਸੀਂ, ਇੱਧਰ ਸਭ ਤੋਂ ਅੱਗੇ ਆ ਜਾਓ ਜੀ। ਉਹ ਦੇਖੋ ਨਾਲ, ਬੈਠੋ ਜੀ, ਬੈਠੋ ਅੱਗੇ। ਮਾਸਟਰ ਤਰਲੋਚਨ ਜੀ ਦੇ ਸ਼੍ਰੀਮਤੀ ਜੀ, ਉਹਨਾਂ ਦੀ ਬਿਟੀਆ, ਉਹ ਨਾਲ ਆਏ ਨੇ। ਅਸੀਂ ਉਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ। ਅੱਜ ਦਾ ਸਾਡਾ ਇਹ ਮਾਸਟਰ ਤਰਲੋਚਨ ਸਿੰਘ ਯਾਦਗਾਰੀ ਦੂਜਾ ਸਮਾਗਮ, ਜਿਸ ਦੇ ਵਿੱਚ ਉਹਨਾਂ ਦੀ ਸ਼ਖਸੀਅਤ ਦੇ ਵੱਖ-ਵੱਖ ਪਹਿਲੂਆਂ ਦੇ ਉੱਤੇ ਚਰਚਾ ਕਰਨ ਲਈ। ਹਾਂਜੀ, ਲਓ ਭਾਈ ਮੰਨਾ ਸਿੰਘ, ਤੁਸੀਂ ਸੁਣੇ ਨਹੀਂ ਪੁੱਤ, ਤੁਸੀਂ ਸੁਣੇ ਨਹੀਂ, ਤੁਸੀਂ ਛੋਟੀ ਪਨੀਰੀ ਹੋ। ਤੇ ਉਹਨਾਂ ਦੀ ਬੇਟੀ ਅੱਜ ਸਾਡੇ ਪਾਸ ਮਾਸਟਰ ਤਰਲੋਚਨ ਜੀ ਦੇ ਬਾਰੇ ਗੱਲ ਕਰਨ ਲਈ ਪੁੱਜੀ ਹੈ, ਗੁਰਸ਼ਰਨ ਭਾਜੀ ਦੀ ਬੇਟੀ।
ਤੇ ਇਹ ਸਾਡਾ ਇਹ ਅਜ ਦੂਸਰਾ ਸਮਾਗਮ ਹੈ ਉਹਨਾਂ ਦੀ ਯਾਦ ਦੇ ਵਿੱਚ। ਤੇ ਇਸ ਦੇ ਵਿੱਚ ਜਿਹੜੀ ਉਹਨਾਂ ਦੇ ਜੀਵਨ ਦੇ ਭਿੰਨ ਭਿੰਨ ਪਹਿਲੂਆਂ ਤੇ ਚਰਚਾ ਕਰਨੀ ਹੈ, ਉਹਨਾਂ ਦੇ ਲਈ ਨਾਟਕ ਤੇ
ਸਤੀਸ਼ ਕੁਮਾਰ ਵਰਮਾ ਜੀ ਆਪਣੇ ਆਪ ਦੇ ਵਿੱਚ ਜਿਹੜਾ ਹੈ ਨਾਟਕ ਦਾ ਇੱਕ ਇਨਸਾਈਕਲੋਪੀਡੀਆ ਨੇ। ਬਹੁਤ ਸਾਰੀ ਜਿਹੜੀ ਵੱਡੀ ਜਾਣਕਾਰੀ ਉਹਨਾਂ ਦੇ ਕੋਲ ਹੈ। ਔਰ ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਡਾਕਟਰ ਸਤੀਸ਼ ਵਰਮਾ ਬਹੁਤ ਹੀ ਫੇਮਸ ਐਕਟਰ ਪਰਮੀਸ਼ ਵਰਮਾ ਦੇ ਫਾਦਰ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ। ਨੇੜੇ ਹੋ ਜਾਓ, ਨਾਲ ਨੂੰ ਹੋ ਜਾਓ ਵਿਸ਼ਾਲ ਜੀ, ਥੋੜਾ ਜਿਹਾ, ਹਾਂ, ਪਲੀਜ਼। ਨਾਲ ਹੀ ਗੁਜ਼ਾਰਿਸ਼ ਕਰਾਂ ਪੰਜਾਬੀ ਕੇਂਦਰੀ ਲੇਖਕ ਸਭਾ ਦੇ ਪ੍ਰਧਾਨ ਸਾਡੇ ਵੱਡੇ, ਜ਼ੋਰਦਾਰ ਤਾੜੀਆਂ ਦਰਸ਼ਨ ਬੁੱਟਰ ਜੀ ਹੋਰਾਂ ਦੇ ਲਈ। ਪੰਜਾਬੀ ਕੇਂਦਰੀ ਲੇਖਕ ਸਭਾ ਦੇ ਪ੍ਰਧਾਨ ਨੇ। ਨਾਲ ਹੀ ਗੁਜ਼ਾਰਿਸ਼ ਕਰਾਂਗਾ ਡਾਕਟਰ ਅਰੀਤ ਜੀ ਹੋਰਾਂ ਨੂੰ। ਡਾਕਟਰ ਅਰੀਤ, ਜਿਵੇਂ ਬੈਨੀਪਾਲ ਸਾਹਿਬ ਨੇ ਦੱਸਿਆ, ਭਾਈ ਮੰਨਾ ਸਿੰਘ, ਗੁਰਸ਼ਰਨ ਭਾਜੀ, ਉਹਨਾਂ ਦੇ ਬੇਟੀ ਨੇ ਡਾਕਟਰ ਅਰੀਤ।
ਦੇਖ ਕੇ ਥੋੜ੍ਹਾ ਜਿਹਾ ਸਾਈਡ ਤੇ। ਲਓ ਜੀ। ਹਲੋ ਜੀ।
ਕਿਉਂਕਿ ਇਸ ਜਿਹੜਾ ਅਸੀਂ ਤਿੰਨ ਜਣਿਆਂ ਦਾ ਪੈਨਲ ਚੁਣਿਆ ਸੀ, ਉਹਦੇ ਵਿੱਚੋਂ ਡਾਕਟਰ ਹਰਵਿੰਦਰ ਭੱਟੀ, ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਉਹ ਕਹਿੰਦੇ ਵੀ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਮੈਂ ਸਿਹਤ ਕਰਕੇ ਨਹੀਂ ਸ਼ਾਮਲ ਹੋਊਂਗਾ। ਤਾਂ ਫਿਰ ਅਸੀਂ ਇੰਦਰਜੀਤ ਦੇਵਗਨ ਹੋਣਾਂ ਨੂੰ ਜਿਹੜਾ ਹੈ ਸ਼ਾਮਲ ਕੀਤਾ ਇਸ ਟਾਕ ਦੇ ਵਿੱਚ।
ਦਲਜੀਤ ਦਾ ਤਰਲੋਚਨ ਨਾਲ ਬਿਲਕੁਲ ਵੱਖਰਾ ਰਿਸ਼ਤਾ ਹੈ, ਪਿੰਡ ਦਾ, ਸ਼ਹਿਰ ਦਾ, ਸਾਂਝ ਦਾ। ਭੈਣ ਜੀ ਸਾਡੇ ਪੰਜਾਬ ਦੇ ਮਹਾਮਾਨਵ ਗੁਰਸ਼ਰਨ ਸਿੰਘ ਹੋਰਾਂ ਦੀ ਸੁਪੁੱਤਰੀ ਨੇ। ਤੇ ਮੈਂ ਗੁਰਸ਼ਰਨ ਸਿੰਘ ਹੋਰਾਂ ਨੂੰ ਜਦੋਂ ਵੀ ਕਹਿਣਾ ਤਾਂ ਮੈਂ ਪੰਜਾਬ ਦਾ ਮਹਾਮਾਨਵ ਹੀ ਕਹਿਣਾ। ਜਿਸ ਤਰ੍ਹਾਂ ਦਾ, ਜਿੰਨੀਆਂ ਮਰਜ਼ੀ ਜ਼ੋਰ ਦੀਆਂ ਤਾੜੀਆਂ ਬੱਚਿਓ ਤੁਹਾਡੇ ਤੋਂ ਮਰਵਾਉਣੀਆਂ, ਮੈਨੂੰ ਤਾਂ ਪਤਾ ਸਭ, ਮੈਂ ਉਹ ਅਖੀਰਲੀ ਲਾਈਨ ਵਾਲੇ ਬੱਚੇ ਤੱਕ ਡੀਲ ਕਰ ਰਿਹਾ। ਸ਼ਾਬਾਸ਼ ਪੁੱਤਰ, ਜਿੱਥੇ ਮਰਜ਼ੀ ਬੈਠੋ, ਜਿੱਥੇ ਮਰਜ਼ੀ ਘੁੰਮੋ, ਲੇਕਿਨ ਜੋ ਗੱਲਾਂ ਅਸੀਂ ਚਾਰ ਬੰਦੇ ਕਹਿ ਰਹੇ ਹਾਂ, ਉਹ ਸੁਣਨੀਆਂ, ਕਿਉਂਕਿ ਕੁਦਰਤ ਨੇ ਜਿਹੜੀ ਦੇਹ ਦਿੱਤੀ ਆਪਾਂ ਨੂੰ ਬੱਚਿਓ, ਉਹ ਚ ਹਰ ਚੀਜ਼ ਡਬਲ ਦਿੱਤੀ ਹੈ।
ਅੱਖਾਂ ਦੋ ਦਿੱਤੀਆਂ, ਦੋ ਅੱਖਾਂ ਨਾਲ ਦੇਖੋ, ਡਬਲ ਦੇਖੋ।
ਸਿਰਫ ਆਪਣੇ ਪਰਿਵਾਰ ਬਾਰੇ, ਕੋਈ ਜਾਇਦਾਦ ਬਣਾਉਣ ਬਾਰੇ, ਕੋਈ ਕੁਝ ਗੱਡੀ ਖਰੀਦਣ ਬਾਰੇ, ਕੋਈ ਹੋਰ ਇਹੋ ਜਿਹੀਆਂ ਜਿਹੜੀਆਂ ਵਸਤੂ ਹੈ ਜਿਹੜੀਆਂ, ਉਹਨਾਂ ਨੂੰ ਖਰੀਦ ਕੇ, ਠੀਕ ਹੈ, ਜੀਵਨ ਨਿਭਾ ਜਾਂਦੇ ਨੇ। ਉਹਨਾਂ ਦੇ ਪਰਿਵਾਰ, ਉਹ ਪਿਤਾ, ਦਾਦਾ, ਦਾਦੀ ਜੋ ਵੀ ਹੁੰਦੇ ਨੇ, ਮਾਤਾ, ਉਹਨਾਂ ਦੇ ਪਰਿਵਾਰ ਜ਼ਰੂਰ ਉਹਨਾਂ ਨੂੰ ਯਾਦ ਕਰਦੇ ਨੇ। ਪਰ ਕੁਝ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਹੁਤ ਲੋਕਾਂ ਤੇ ਆਪਣਾ ਅਸਰ ਪਾ ਜਾਂਦੀਆਂ ਨੇ, ਜਿਨ੍ਹਾਂ ਦੀ ਸੋਚ ਸਿਰਫ ਉਹਨਾਂ ਦੇ ਘਰ ਤੱਕ ਮਹਿਦੂਦ ਨਹੀਂ ਹੁੰਦੀ, ਜਿਨ੍ਹਾਂ ਦੇ ਸੁਪਨੇ ਬਹੁਤ ਵਿਸ਼ਾਲ ਹੁੰਦੇ ਨੇ। ਉਹਨਾਂ ਸ਼ਖਸੀਅਤਾਂ ਦੀ ਸਦਾ ਹੀ ਲੋੜ ਪੈਂਦੀ ਹੈ। ਤੇ ਉਹਨਾਂ ਸ਼ਖਸੀਅਤਾਂ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ, ਅਸੀਂ ਇਹ ਵੀ ਗੱਲ ਯਾਦ ਕਰਦੇ ਹਾਂ ਕਿ ਜੇ ਬਾਬਾ ਨਾਨਕ ਉਦਾਸੀਆਂ ਤੇ ਜਾਂਦੇ ਸੀ ਤੇ ਸ਼ਾਇਦ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਬੀਵੀ ਨੂੰ, ਉਹਨਾਂ ਦੇ ਬੱਚਿਆਂ ਨੂੰ ਉਹਦਾ ਘਾਟਾ ਜ਼ਰੂਰ ਸੀ, ਪਰ ਉਹ ਇੱਕ ਰਾਹ ਦਿਖਾ ਗਏ ਰਹਿੰਦੀ ਦੁਨੀਆ ਤੱਕ। ਤੇ ਅੱਜ ਮੇਰੇ ਸਾਹਮਣੇ ਮਾਸਟਰ ਜੀ ਦੇ ਜੀਵਨ ਸਾਥੀ ਬੈਠੇ ਨੇ, ਉਹਨਾਂ ਦੀ ਬੇਟੀ ਬੈਠੀ ਨੇ, ਜਿਹੜੇ ਭਰੀਆਂ ਅੱਖਾਂ ਨਾਲ ਉਹਨਾਂ ਨੂੰ ਯਾਦ ਕਰ ਰਹੇ ਨੇ। ਅੱਜ ਮੈਂ ਬੈਠੀ ਹਾਂ, ਮੈਨੂੰ ਸਿਰਫ ਇਸ ਕਰਕੇ ਇੱਥੇ ਬੁਲਾਇਆ ਜਾਂਦਾ ਹੈ, ਇਸ ਕਰਕੇ ਨਹੀਂ ਕਿ ਮੈਂ ਕੋਈ ਡਾਕਟਰ ਹਾਂ, ਮੈਂ ਕੋਈ ਮਰੀਜ਼ ਦੇਖੇ ਨੇ, ਮੈਂ ਕੋਈ ਆਪਰੇਸ਼ਨ ਕੀਤੇ ਨੇ, ਸਿਰਫ ਇਸ ਕਰਕੇ ਕਿ ਮੈਂ ਭਾਜੀ ਗੁਰਸ਼ਰਨ ਸਿੰਘ ਦੀ ਬੇਟੀ ਹਾਂ। ਸੋ ਜਿਹੜਾ ਸਾਡੇ, ਜਦੋਂ ਅਸੀਂ ਜੋ ਮਿਸ ਕੀਤਾ ਕਿ ਜੇ
ਜਾਂਦਾ ਹੈ। ਬਹੁਤ ਸ਼ਾਨਦਾਰ ਸ਼ਾਇਰੀ ਹੈ ਜੀ ਸਾਡੇ ਵੀਰ ਤਰਲੋਚਨ ਜੀ ਦੀ। ਇੱਕ ਉਹਨਾਂ ਨੇ ਪੰਕਤੀਆਂ ਲਿਖੀਆਂ ਸੀ ਲਾਲ ਸਿੰਘ ਦਿਲ ਦੀ ਯਾਦ ਦੇ ਵਿੱਚ, ਉਹੀ ਪੰਕਤੀਆਂ ਅੱਜ ਮੈਨੂੰ ਮਾਸਟਰ ਤਰਲੋਚਨ ਜੀ ਬਾਰੇ ਚੇਤੇ ਆ ਰਹੀਆਂ ਨੇ। ਉੱਡਿਆ ਬਨੇਰੇ ਤੋਂ ਜੋ ਮੇਰਾ ਪੈਗਾਮ ਲੈ ਕੇ, ਉੱਡਿਆ ਬਨੇਰੇ ਤੋਂ ਜੋ ਮੇਰਾ ਪੈਗਾਮ ਲੈ ਕੇ, ਮੁੱਦਤ ਤੋਂ ਪਰਤਿਆ ਨਾ ਸੂਹਾ ਸਲਾਮ ਲੈ ਕੇ। ਧਰਤੀ ਦੇ ਚਿੱਬ ਕੱਢਣੇ, ਧਰਤੀ ਦੇ ਚਿੱਬ ਕੱਢਣੇ ਲਿਖਿਆ ਸੀ ਜਿਸ ਦਰਾਂ ਤੇ, ਧਰਤੀ ਤੋਂ ਤੁਰ ਗਿਆ ਉਹ ਸੁਪਨੇ ਤਮਾਮ ਲੈ ਕੇ।
ਤੀਸਰਾ ਇਨਾਮ। ਤਿੰਨ ਹੀ? ਹਾਂ, ਫਸਟ, ਸੈਕੰਡ, ਥਰਡ। ਆ ਫਸਟ।
ਨਾਲ ਨੂੰ ਹੋਈ ਥੋੜ੍ਹਾ ਜਿਹਾ।
ਔਰ ਇਸ ਦੇ ਨਾਲ ਹੀ ਚਿੱਤਰਕਲਾ, ਚਿੱਤਰਕਲਾ ਦੇ ਮੁਕਾਬਲੇ ਦੇ ਵਿੱਚ ਤੀਸਰਾ ਇਨਾਮ ਹੈ ਜਸਕਰਨ ਸਿੰਘ, ਕਿੰਡਰਗਾਰਟਨ ਸਕੂਲ।
ਅਮਰ ਜੀ, ਨਾਲ ਨੂੰ ਹੋਈ ਥੋੜ੍ਹਾ।
ਕੈਟੇਗਰੀ ਚ ਵੰਡਿਆ ਸੀ, ਇੱਕ ਸੀ ਵਰਕਿੰਗ ਔਰ ਇੱਕ ਸੀ ਸਟਿਲ। ਵਰਕਿੰਗ ਜਿਹੜਾ ਮਾਡਲ ਕੰਮ ਸਕੂਲ ਸਮਰਾਲਾ, ਨੰਦਨੀ ਤੇ ਸ਼ਗਨ। ਆਓ ਵੀ ਨੰਦਨੀ ਤੇ ਸ਼ਗਨ ਰੰਗੋਲੀ ਦੇ ਵਿੱਚ। ਆ ਜਾਓ ਬੇਟਾ।
ਘਰਾਂ ਨਾਲ ਗਰਾਂ ਸਜ ਲਿਖੀਆਂ ਕਵਿਤਾਵਾਂ ਯਾਰੋ, ਕਰਾਂ ਮੈਂ ਕਿਸ ਦੇ ਨਾਂ? ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਉਦਾਸ ਦਿਲ ਕਿਸ ਨਾਲ ਗੱਲ ਕਰੇ? ਤੇ ਬਿਰਖ, ਘੜੀ, ਸੂਰਜ, ਚੰਨ, ਤਾਰੇ, ਸੂਲ, ਸੁਰਾਹੀ, ਖੰਜਰ, ਪਿਆਲਾ, ਇਹ ਸਾਥੀ ਨੇ ਸਾਰੇ। ਮੇਰਾ ਸਾਥ ਨਿਭਾਉਣ ਵਾਲੇ, ਦਿਲ ਦੀ ਗੱਲ ਕਰਨ ਵਾਲੇ ਤੇ ਕਹਿਣ ਵਾਲੇ।
ਬਾਜ਼ਾਰਾਂ ਚੋਂ ਮੈਂ ਜਦ ਲੰਘਾਂ ਪੰਜਾਬ ਦਿਆਂ ਬਾਜ਼ਾਰਾਂ ਚੋਂ, ਮਹਿਸੂਸ ਕਰਾਂ ਤੇ ਮਾਣ ਕਰਾਂ, ਮਹਿਸੂਸ ਕਰਾਂ ਤੇ ਮਾਣ ਕਰਾਂ ਕਿ ਮੈਂ ਲੰਘ ਰਿਹਾ ਪੰਜਾਬ ਦਿਆਂ ਬਾਜ਼ਾਰਾਂ ਚੋਂ, ਕਿ ਮੈਂ ਲੰਘ ਰਿਹਾ ਪੰਜਾਬ ਦਿਆਂ ਬਾਜ਼ਾਰਾਂ।
ਸੋ ਇਸ ਤਰ੍ਹਾਂ ਵੀ ਉੱਚੀਆਂ ਹੋ।
رات نہ سوچے کہ سورج مر گیا ہے، ਹਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ। ਰਾਤ ਨਾ ਸਮਝੇ। ਉੱਠ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ।
ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਜਿਹੜੇ ਆਖਣ ਵਿੱਚ ਪੰਜਾਬੀ ਵੁਸਅਤ ਨਹੀਂ, ਤਹਿਜ਼ੀਬ ਨਹੀਂ, ਪੜ੍ਹ ਕੇ ਦੇਖਣ ਵਾਰਸ ਬੁੱਲ੍ਹਾ, ਬਾਹੂ ਲਾਲ ਪੰਜਾਬੀ।